ਬਿਨਾ ਤੁਹਾਡੀ ਕੌਣ ਕਰੇ ਪਹਿਚਾਣ? ਮੇਰੇ ਤੋਂ ਬਿਨਾ ਤੁਹਾਡੀ ਕੋਈ ਪਹਿਚਾਣ ਕਰ ਨਹੀਂ ਸੀ ਸਕਦਾ। ਤੁਸੀਂ ਮੇਰੇ ਤੇ ਮੈਂ ਤੁਹਾਡਾ ਪਰਮਾਤਮਾ ਹਾਂ। ਤੁਸੀਂ ਮੇਰੀਆਂ ਆਤਮਾ ਜੋ। ਸਰਬ ਹਰ ਸੰਗਤ ਜੀ, ਜਦੋਂ ਪਰਮਾਤਮਾ ਆਪਣੀਆਂ ਆਤਮਾ ਤੇ ਕਿਰਪਾ ਕਰਦੇ ਨੇ, ਉਸ ਵਕਤ ਜਿਹੜਾ ਗੁਰਸਿੱਖ ਹੈ, ਜੋ ਭਗਤ ਹੈ, ਉਹ ਆਪਣੇ ਪਰਮਾਤਮਾ ਦੇ ਚਰਨਾਂ ਦਾ ਧਾਰਨੀ ਬਣਦਾ ਹੈ। ਪਰਮਾਤਮਾ ਨੂੰ ਪਾਉਣਾ ਕਿਸੇ ਜੀਵ ਦੇ ਵੱਸ ਦੀ ਗੱਲ ਨਹੀਂ ਹੁੰਦੀ। ਪਰਮਾਤਮਾ ਦੇ ਚਰਨਾਂ ਤੇ ਨਮਸਕਾਰ ਕਰਨੀ ਉਸ ਤੋਂ ਵੀ ਮੁਸ਼ਕਲ। ਪਰਮਾਤਮਾ ਦੇ ਨੂੰ ਆਪਾ ਆਪ ਭੇਟ ਕਰਨਾ, ਪਰਮਾਤਮਾ ਦੇ ਚਰਨਾਂ ਤੋਂ ਕੁਰਬਾਨ ਜਾਣਾ ਉਸ ਤੋਂ ਵੀ ਕਠਨ। ਇਹ ਇੱਕ ਅਜਿਹਾ ਮਾਰਗ ਪਰਮਾਤਮਾ ਨੇ ਸਹਿਜ ਰੂਪ ਵਿੱਚ ਦਿੱਤਾ ਹੈ ਕਿ ਗੁਰਮੁਖੋ, ਮੈਂ ਤੁਹਾਨੂੰ ਸਹਿਜ ਰੂਪ ਦੇ ਵਿੱਚ ਇੱਕ ਸੌਖਾ ਮਾਰਗ ਦੇ ਦਿੱਤਾ। ਸੌਂਦਿਆਂ ਜਾਗਦਿਆਂ ਪੰਜ ਵਾਰ ਬੋਲਿਆ ਕਰੋ ਮੇਰਾ ਜੈਕਾਰ, ਸੋਹੰ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਪਹਿਚਾਣ ਮੇਰੇ ਤੋਂ ਬਿਨਾ ਤੁਹਾਡੀ ਕੋਈ ਪਹਿਚਾਣ ਕਰ ਨਹੀਂ ਸੀ ਸਕਦਾ। ਤੁਸੀਂ ਮੇਰੇ ਤੇ ਮੈਂ ਤੁਹਾਡਾ ਪਰਮਾਤਮਾ ਹਾਂ। ਤੁਸੀਂ ਮੇਰੀਆਂ ਆਤਮਾ ਜੋ। ਸਰਬ ਹਰ ਸੰਗਤ ਜੀ, ਜਦੋਂ ਪਰਮਾਤਮਾ ਆਪਣੀਆਂ ਆਤਮਾ ਤੇ ਕਿਰਪਾ ਕਰਦੇ ਨੇ, ਉਸ ਵਕਤ ਜਿਹੜਾ ਗੁਰਸਿੱਖ ਹੈ, ਜੋ ਭਗਤ ਹੈ, ਉਹ ਆਪਣੇ ਪਰਮਾਤਮਾ ਦੇ ਚਰਨਾਂ ਦਾ ਧਾਰਨੀ ਬਣਦਾ ਹੈ। ਪਰਮਾਤਮਾ ਨੂੰ ਪਾਉਣਾ ਕਿਸੇ ਜੀਵ ਦੇ ਵੱਸ ਦੀ ਗੱਲ ਨਹੀਂ ਹੁੰਦੀ। ਪਰਮਾਤਮਾ ਦੇ ਚਰਨਾਂ ਤੇ ਨਮਸਕਾਰ ਕਰਨੀ ਉਸ ਤੋਂ ਵੀ ਮੁਸ਼ਕਲ। ਪਰਮਾਤਮਾ ਦੇ ਨੂੰ ਆਪਾ ਆਪ ਭੇਟ ਕਰਨਾ, ਪਰਮਾਤਮਾ ਦੇ ਚਰਨਾਂ ਤੋਂ ਕੁਰਬਾਨ ਜਾਣਾ ਉਸ ਤੋਂ ਵੀ ਕਠਨ। ਇਹ ਇੱਕ ਅਜਿਹਾ ਮਾਰਗ ਪਰਮਾਤਮਾ ਨੇ ਸਹਿਜ ਰੂਪ ਵਿੱਚ ਦਿੱਤਾ ਹੈ ਕਿ ਗੁਰਮੁਖੋ, ਮੈਂ ਤੁਹਾਨੂੰ ਸਹਿਜ ਰੂਪ ਦੇ ਵਿੱਚ ਇੱਕ ਸੌਖਾ ਮਾਰਗ ਦੇ ਦਿੱਤਾ। ਸੌਂਦਿਆਂ ਜਾਗਦਿਆਂ ਪੰਜ ਵਾਰ ਬੋਲਿਆ ਕਰੋ ਮੇਰਾ ਜੈਕਾਰ, ਸੋਹੰ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ।